ਇਹਦਾ ਅਸੀਂ ਕਰਜ਼ਾ ਉਹ ਮੋੜਨਾ ਜਿਹੜਾ ਸਾਡੇ ਤੇ ਬਹੁਤ ਟਾਈਮ ਪਹਿਲਾਂ ਇਹਦੇ ਪਿਓ ਨੇ ਸਾਡੇ ਤੇ ਦਿੱਤਾ ਹੋਇਆ, ਸਾਤੋਂ ਵਿਆਜ ਵੀ ਨਹੀਂ ਦਿੱਤਾ ਜਾਣਾ। ਦਰਬਾਰ ਸਾਹਿਬ ਆਪਾਂ ਸਾਰੇ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ। ਜੇ ਤੁਸੀਂ ਉਹ 'ਤੇ ਵਿਸ਼ਵਾਸ ਕਰਦੇ ਹੋ, ਤੁਸੀਂ ਤੁਹਾਡੇ ਸਾਹਮਣੇ ਖੰਡਰ ਬਣਿਆ ਪਿਆ ਹੋਵੇ ਦਰਬਾਰ ਸਾਹਿਬ, ਅਕਾਲ ਤਖਤ ਢਹਿ ਢੇਰੀ ਹੋਇਆ ਪਿਆ ਹੋਵੇ, ਤੇ ਉਸ ਤੋਂ ਬਾਅਦ ਤੁਹਾਡੇ ਦਿਮਾਗ 'ਚ ਕੀ ਆਊਗਾ? ਤੁਸੀਂ ਚੁੱਪ ਕਰਕੇ ਵੇਖ ਲਓਗੇ ਉਹਨੂੰ? ਇਸ ਕਰਕੇ ਸਰਦਾਰ ਬੇਅੰਤ ਸਿੰਘ ਨੇ, ਸਤਵੰਤ ਸਿੰਘ ਨੇ, ਕੇਹਰ ਸਿੰਘ ਨੇ ਇਹ ਬਦਲਾ ਲਿਆ ਤੇ ਉਹਦਾ ਸਪੁੱਤਰ ਅੱਜ ਮੈਦਾਨ 'ਚ ਹੈ, ਉਹਨੂੰ ਵੋਟ ਪਾਉਣੀ ਚਾਹੀਦੀ ਹੈ। ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਆ ਉਹ ਪਾਰਟੀ ਬਾਈ ਤੋਂ ਉੱਠ ਕੇ ਇਹਨੂੰ ਵੋਟ ਪਾਉਣਗੇ, ਜਿਹੜੀਆਂ ਮਰੀਆਂ ਜ਼ਮੀਰਾਂ ਵਾਲੇ ਆ ਉਹ ਨਹੀਂ ਪਾਉਣਗੇ। ਅਕਾਲੀ, ਕਾਂਗਰਸ ਤੇ ਝਾੜੂ ਤੇ ਭਾਜਪਾ ਵਾਲੇ, ਇਹ ਟੋਟਲ ਪੰਦਰਾਂ ਸੌ ਬੰਦਾ ਬਣਦਾ, ਜਿਨ੍ਹਾਂ ਨੂੰ ਸਾਰਿਆਂ ਨੂੰ ਕੁੱਟ ਕੇ ਜੇਲ੍ਹ 'ਚ ਸੁੱਟਿਆ ਜਾਵੇ, ਪੰਜਾਬ ਦਾ ਭਲਾ ਹੋ ਜਾਊਗਾ। ਬਹੁਤ ਸਾਲ ਪਹਿਲਾਂ ਇੱਥੋਂ ਦੀ ਇੰਦਰਾ ਗਾਂਧੀ ਨੇ ਫੌਜੀ ਹਮਲਾ ਕਰਾਇਆ ਸੀ ਦਰਬਾਰ ਸਾਹਿਬ ਤੇ, ਤੇ ਉਹਦਾ ਬਦਲਾ ਲਿਆ ਸੀ ਸ਼ਹੀਦ ਬੇਅੰਤ ਸਿੰਘ। ਉਹਦੇ ਪੁੱਤਰ ਖੜਾ, ਉਹਦਾ ਮੁੰਡਾ ਖੜਾ sarabjit singh khalsa. ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਮੋਹਰ ਲਾਉਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਝਾੜੂ ਦੀ ਸਰਕਾਰ ਨੇ ਵੀ ਸਹੁੰ ਖਾਧੀ, ਇੱਥੋਂ ਦੀ ਕੈਪਟਨ ਨੇ ਵੀ ਕਿਹਾ ਸੀ ਗੁਟਕਾ ਸਾਹਿਬ ਚੱਕ ਕੇ ਵੀ ਮੈਂ ਨਸ਼ਾ ਖਤਮ ਕਰ ਦੂੰਗਾ। ਝਾੜੂ ਵਾਲਿਆਂ ਦੇ ਐਮ ਐਲ ਏ ਤਾਂ ਆਪ ਜਿਹੜਾ ਵਿਕਾ ਰਹੇ ਆ। ਤੁਸੀਂ ਆ ਸਾਨੂੰ ਜੈਤੋ ਸ਼ਹਿਰ ਪੈਂਦਾ ਨੇੜੇ, ਇੱਧਰੋਂ ਕੋਟਕਪੂਰਾ ਪੈਂਦਾ, ਸਾਨੂੰ ਦੱਸੋ ਇਸ ਟਾਈਮ ਜੇ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਈਆ ਹੈਗਾ, ਚਲੋ ਸਾਡੇ ਨਾਲ ਤੁਹਾਨੂੰ ਕਿੰਨਾ ਦਵਾਈਏ, ਦੁਕਾਨਾਂ ਤੋਂ ਮਿਲੀ ਜਾਂਦਾ।
ਸਰਕਾਰ ਤੇ ਪ੍ਰਚਾਰ 'ਚ ਕਹਿ ਰਹੀ ਹੈ ਕਿ ਪੁਰਾਣਿਆਂ ਨੇ ਕੰਡੇ ਬੀਜੇ ਸੀ, ਅਸੀਂ ਚੁਗ ਰਹੇ ਹਾਂ।
ਉਹਨਾਂ ਨੇ ਰਾਹਦਰੀਆਂ ਬਣਾ ਲਈਆਂ, ਇਹਨਾਂ ਨੇ ਜਿਵੇਂ ਖੱਡਾਂ ਹੁੰਦੀਆਂ, ਇਹਨਾਂ ਨੇ ਬਣੇ ਬਣਾਏ ਠੇਕੇ ਨਹੀਂ ਹੁੰਦੇ, ਉਵੇਂ ਇਹਨਾਂ ਨੇ ਘਰ ਪਾ ਲਏ ਉੱਤੇ। ਇਹਨਾਂ ਨੂੰ ਪਤਾ ਵੀ ਇੱਥੋਂ ਵੀ ਪੈਸੇ ਆਉਂਦੇ ਆ, ਇੱਥੋਂ ਵੀ ਪੈਸੇ ਆਉਂਦੇ ਆ।
ਘਰਾਂ 'ਚ ਬਿੱਲ ਹੀ ਨਹੀਂ ਆਉਂਦਾ ਕਿਸੇ ਦਾ, ਬਿਜਲੀ ਮੁਫਤ ਹੋ ਗਈ ਆ।
ਬਾਈ ਜੀ, ਸਾਨੂੰ ਬਿਜਲੀ ਫਰੀ ਚਾਹੀਦੀ ਨਹੀਂ, ਸਾਨੂੰ ਆਟਾ ਦਾਲ ਫਰੀ ਚਾਹੀਦਾ ਨਹੀਂ, ਸਾਨੂੰ ਕੋਈ ਚੀਜ਼ ਫਰੀ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ। ਹਰ ਰੋਜ਼ ਇੱਥੇ ਹਰ ਇੱਕ ਬੰਦਾ ਸਵੇਰ ਨੂੰ ਸੱਤ ਵਜੇ ਆਪਦੇ ਕੰਮ ਤੇ ਜਾਵੇ ਤੇ ਸ਼ਾਮ ਨੂੰ ਸੱਤ ਵਜੇ ਆ ਜਾਏ। ਪਰ ਇੱਥੋਂ ਦੀ ਸਰਕਾਰ ਨੇ ਬਹੁਤ ਹੀ ਜਿੱਦਾਂ ਲੋਕਾਂ ਤੇ ਨਿੱਕੀਆਂ ਨਿੱਕੀਆਂ ਸਕੀਮਾਂ ਲਾਗੂ ਕਰਕੇ ਲੋਕਾਂ ਨੂੰ ਜਲੀਲ ਕੀਤਾ।
ਬਿਆਲੀ ਹਜ਼ਾਰ ਦੇ ਕਰੀਬ ਨੌਕਰੀਆਂ ਵੰਡਤੀਆਂ, ਨਿਯੁਕਤੀ ਪੱਤਰ ਵੰਡਤੇ।
ਸਾਡਾ ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਜੈਤੋ ਹਲਕਾ, ਤੁਸੀਂ ਗੇੜਾ ਦੇ ਲਓ ਸਾਰੇ ਪਿੰਡ 'ਚ ਪੰਜ ਹਜ਼ਾਰ ਨੂੰ ਵੋਟ ਹੈ, ਇੱਕ ਵੀ ਬੰਦੇ ਨੂੰ ਕਿਸੇ ਨੂੰ ਨੌਕਰੀ ਮਿਲੀ ਹੋਵੇ bhagwant mann ਦੀ ਸਰਕਾਰ 'ਚ।
ਤੁਹਾਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਿਹੜਾ ਉਮੀਦਵਾਰ ਚੰਗਾ ਲੱਗ ਰਿਹਾ ਹੈ ਕਿ ਸਾਡੀ ਗੱਲ ਕੋਈ ਕਰ ਸਕਦਾ ਤੇ ਉਮੀਦਵਾਰ?
ਦੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਬਹੁਤ ਸਾਫ਼ ਤੇ ਸਪਸ਼ਟ। ਦੇਖੋ, ਜੇ ਅਕਾਲੀ, ਕਾਂਗਰਸ ਤੇ ਝਾੜੂ ਤੇ ਭਾਜਪਾ ਵਾਲੇ, ਇਹ ਟੋਟਲ ਪੰਦਰਾਂ ਸੌ ਬੰਦਾ ਬਣਦਾ, ਜਿਨ੍ਹਾਂ ਨੂੰ ਸਾਰਿਆਂ ਨੂੰ ਕੁੱਟ ਕੇ ਜੇਲ੍ਹ 'ਚ ਸੁੱਟਿਆ ਜਾਵੇ, ਪੰਜਾਬ ਦਾ ਭਲਾ ਹੋ ਜਾਊਗਾ। ਜੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਐਮਪੀ ਦੀ ਚੋਣ ਦੀ ਵੀ ਕਿਹੜਾ ਤੁਹਾਨੂੰ ਉਮੀਦਵਾਰ ਚੰਗਾ ਲੱਗਦਾ, ਦੇਖੋ ਹਰੇਕ ਬੰਦਾ ਕਿਤੇ ਨਾ ਕਿਤੇ ਜੁੜਿਆ ਹੁੰਦਾ।
ਐਂ ਕਿਉਂ ਅੱਕੇ ਪਏ ਹੋ ਤੁਸੀਂ?
ਅਸੀਂ ਇਸ ਮੌਕੇ ਇਸ ਟਾਈਮ ਸਾਰੇ ਇਲਾਕੇ 'ਚ ਪ੍ਰਚਾਰ ਵੀ ਕਰ ਰਹੇ ਹਾਂ, ਲੋਕਾਂ ਨੂੰ ਦੱਸ ਵੀ ਰਹੇ ਹਾਂ। ਬਹੁਤ ਸਾਲ ਪਹਿਲਾਂ ਇੱਥੋਂ ਦੀ ਇੰਦਰਾ ਗਾਂਧੀ ਨੇ ਫੌਜੀ ਹਮਲਾ ਕਰਾਇਆ ਸੀ ਦਰਬਾਰ ਸਾਹਿਬ ਤੇ, ਤੇ ਉਹਦਾ ਬਦਲਾ ਲਿਆ ਸੀ ਸ਼ਹੀਦ ਬੇਅੰਤ ਸਿੰਘ, ਉਹਦੇ ਸ- ਪ- ਪੁੱਤਰ ਖੜਾ, ਉਹਦਾ ਮੁੰਡਾ ਖੜਾ ਅ, sarabjit singh khalsa। ਅਸੀਂ ਚਾਹੁੰਦੇ ਆ ਕਿ ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਉਹ ਉਹਦੇ ਤੇ ਜਿਹੜਾ ਬ- ਬ- ਉਹਦੇ ਤੇ ਜਿਹੜਾ ਉਹ ਮੋਹਰ ਲਾਉਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ।
ਤੁਹਾਨੂੰ ਹੁਣ sarabjit singh khalsa ਉਮੀਦਵਾਰ ਉਤਰੇ ਮੈਦਾਨ 'ਚ, ਇਸ ਕਰਕੇ ਬਾਕੀਆਂ ਨੂੰ ਤੁਸੀਂ ਪਛਾੜ ਰਹੇ ਹੋ ਜਾਂ ਪਿੱਛੇ ਕਰ ਰਹੇ ਹੋ, ਜਾਂ ਹੋਰ ਵਜ੍ਹਾ ਵੀ ਹੈ ਕੋਈ?
ਪਹਿਲੀ ਮੇਰੀ ਗੱਲ ਸੁਣੋ।
ਜੀ।
ਪਹਿਲਾਂ ਇੱਥੇ ਸੱਤਾਧਾਰੀ ਬਹੁਤ ਸਾਲ, ਬਹੁਤ ਟਾਈਮ ਇੱਥੇ ਅਕਾਲੀ ਦਲ ਸਰ- ਰਾਜ ਕੀਤਾ ਅਕਾਲੀ ਦਲ ਨੇ। ਦੇਖੋ, ਮਜੀਠੀਏ ਦਾ ਨਾਂ ਸ਼ਰੇਆਮ ਆਇਆ, ਚਿੱਟਾ ਵਕਾਇਆ। ਇੱਥੇ ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ। ਤੁਸੀਂ ਤੁਸੀਂ ਨੌਜਵਾਨਾਂ ਦੀ ਜਿਹੜੀ ਸੱਥਾਂ 'ਚ ਤੁਸੀਂ ਹਰ ਰੋਜ਼ ਜਾਂਦੇ ਆ, ਝਾੜੂ ਦੀ ਸਰਕਾਰ ਨੇ ਵੀ ਸਹੁੰ ਖਾਧੀ, ਇੱਥੋਂ ਦੀ ਕੈਪਟਨ ਨੇ ਵੀ ਕਿਹਾ ਸੀ ਗੁਟਕਾ ਸਾਹਿਬ ਚੱਕ ਕੇ ਵੀ ਮੈਂ ਅ, ਪ- ਨਸ਼ਾ ਖਤਮ ਕਰ ਦੂੰਗਾ। ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਤੁਸੀਂ ਮੈਨੂੰ ਕਿਸੇ ਵੀ ਪਿੰਡ ਚੋਂ ਕੋਈ ਚੰਗੇ ਵਧੀਆ ਸ਼ਾਨਦਾਰ ਕੋਈ ਦਸ ਨੌਜਵਾਨ ਲੱਭ ਕੇ ਦਿਖਾ ਦਿਓ। ਇਹ ਕਿਸੇ ਤੋਂ ਨਸ਼ਾ ਬੰਦ ਨਹੀਂ ਹੋਇਆ। ਝਾੜੂ ਵਾਲਿਆਂ ਦੇ ਐਮਐਲਏ ਤਾਂ ਆਪ ਜਿਹੜਾ ਵਿਕਾ ਰਹੇ ਆ। ਤੁਸੀਂ ਆ ਸਾਨੂੰ ਜੈਤੋ ਸ਼ਹਿਰ ਪੈਂਦਾ ਨੇੜੇ, ਇਧਰੋਂ ਕੋਟਕਪੂਰਾ ਪੈਂਦਾ, ਸਾਨੂੰ ਦੱਸੋ ਇਸ ਟਾਈਮ ਜੇ ਤੁਹਾਡੇ ਕੋਲੇ ਪੰਜਾਹ ਹਜ਼ਾਰ ਰੁਪਈਆ ਹੈਗਾ, ਚਲੋ ਸਾਡੇ ਨਾਲ ਤੁਹਾਨੂੰ ਕਿੰਨਾ ਦਵਾਈਏ, ਦੁਕਾਨਾਂ ਤੋਂ ਮਿਲੀ ਜਾਂਦਾ।
ਅਜੇ ਕੋਈ ਖਤਮ ਨਹੀਂ ਹੋਇਆ, ਕੋਈ ਕੰਟਰੋਲ ਨਹੀਂ ਹੋਇਆ।
ਉਹ ਬਾਈ ਜੀ, ਹਰ ਰੋਜ਼ ਮੌਤਾਂ ਹੋਈ ਜਾਂਦੀਆਂ, ਤੁਸੀਂ ਕੰਟਰੋਲ ਦੀ ਗੱਲ ਕਰਦੇ ਹੋ।
ਪਰ ਫਿਰ ਸਰਕਾਰ ਤੇ ਪ੍ਰਚਾਰ 'ਚ ਕਹਿ ਰਹੀ ਹੈ ਕਿ ਪੁਰਾਣਿਆਂ ਨੇ ਕੰਡੇ ਬੀਜੇ ਸੀ, ਅਸੀਂ ਚੁਗ ਰਹੇ ਹਾਂ ਤੇ ਚੁਗਣ ਲਈ ਥੋੜਾ ਸਮਾਂ ਚਾਹੀਦਾ, ਤੇ ਇਹ ਨਹੀਂ ਕਿ ਅਸੀਂ ਮੂੰਹ ਮੋੜ ਲਿਆ ਉਸ ਮੁੱਦੇ ਤੋਂ, ਖਤਮ ਕਰ ਰਹੇ ਹਾਂ।
ਨਹੀਂ, ਆਇਆ ਨਹੀਂ ਹੋਇਆ, ਅਸਲ ਵਿੱਚ ਇਹ ਉਲਟ ਹੋਇਆ। ਉਹਨਾਂ ਨੇ ਰਾਹਦਰੀਆਂ ਬਣਾ ਲਈਆਂ, ਇਹਨਾਂ ਨੇ ਜਿਵੇਂ ਖੱਡਾਂ ਹੁੰਦੀਆਂ, ਇਹਨਾਂ ਨੇ ਬਣੇ ਬਣਾਏ ਠੇਕੇ ਨਹੀਂ ਹੁੰਦੇ, ਉਵੇਂ ਇਹਨਾਂ ਨੇ ਘਰ ਪਾ ਲਏ ਉੱਤੇ। ਇਹਨਾਂ ਨੂੰ ਪਤਾ ਵੀ ਇੱਥੋਂ ਵੀ ਪੈਸੇ ਆਉਂਦੇ ਆ, ਇੱਥੋਂ ਵੀ ਪੈਸੇ ਆਉਂਦੇ ਆ। ਇਹ ਐਸਾ ਕੋਈ ਪ੍ਰਚਾਰ 'ਚ ਐਸੀ ਕੋਈ ਗੱਲ ਨਹੀਂ ਹੈਗੀ। ਜਿਹੜਾ bhagwant mann ਜਿਹੜਾ ਭੰਡ ਮੁੱਖ ਮੰਤਰੀ ਬਣਿਆ ਹੈਗਾ, ਉਹਨੇ ਅੱਜ ਤੱਕ ਡਰਾਮੇ ਕੀਤੇ ਹੈਗੇ ਆ। ਕੋਈ ਵੀ ਇੱਕ ਵੀ ਪੰਜਾਬ 'ਚ ਕੋਈ ਉਹ ਟੈਕਨੀਕਲ ਮੁੱਦਾ ਗਿਣਾ ਦੇਣ ਜਿਹੜਾ ਲੋਕ ਹਿੱਤੀ ਹੋਵੇ।
ਉਹ ਕਹਿੰਦੇ ਕਿ ਘਰਾਂ 'ਚ ਬਿੱਲ ਹੀ ਨਹੀਂ ਆਉਂਦਾ ਕਿਸੇ ਦਾ, ਬਿਜਲੀ ਮੁਫਤ ਹੋ ਗਈ ਆ। ਖੇਤਾਂ ਦੀ ਬਿਜਲੀ ਰਾਤ ਨੂੰ ਕਿਸਾਨ ਪਹਿਲਾਂ ਮਰਦੇ ਹੁੰਦੇ ਸੀ, ਉੱਥੇ ਜਾ ਕੇ ਢਹਿੰਦੇ ਸੀ ਖੇਤਾਂ 'ਚ, ਪਰ ਅਸੀਂ ਖੁਸ਼ਹਾਲ ਇੰਨੇ ਕਰ ਦਿੱਤੇ ਆ, ਦਿਨ ਵੇਲੇ ਖੇਤਾਂ ਨੂੰ ਪਾਣੀ ਲਾਉਂਦੇ ਆ।
ਬਾਈ ਜੀ, ਸਾਨੂੰ ਬਿਜਲੀ ਫਰੀ ਚਾਹੀਦੀ ਨਹੀਂ, ਸਾਨੂੰ ਆਟਾ ਦਾਲ ਫਰੀ ਚਾਹੀਦਾ ਨਹੀਂ, ਸਾਨੂੰ ਕੋਈ ਚੀਜ਼ ਫਰੀ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ। ਹਰ ਰੋਜ਼ ਇੱਥੇ ਹਰ ਇੱਕ ਬੰਦਾ ਸਵੇਰ ਨੂੰ ਸੱਤ ਵਜੇ ਆਪਦੇ ਕੰਮ ਤੇ ਜਾਵੇ ਤੇ ਸ਼ਾਮ ਨੂੰ ਸੱਤ ਵਜੇ ਆ ਜੇ। ਉਹ ਦੱਸੋ, ਉਹ ਘਰੇ ਇੰਟਰਲੋਕ ਨਹੀਂ ਲਵਾ ਸਕਦਾ, ਉਹ ਆਟਾ ਦਾਲ ਨਹੀਂ ਲੈ ਸਕਦਾ, ਉਹ ਬਿਜਲੀ ਨਹੀਂ ਬਾਲ ਸਕਦਾ? ਸਾਰਾ ਕੁਝ ਹੋ ਸਕਦਾ। ਜਿਹੜਾ ਮਿਹਨਤਕਸ਼ ਬੰਦਾ ਹੈ, ਉਹ ਸਾਰਾ ਕੁਝ ਕਰ ਲੂਗਾ। ਪਰ ਇੱਥੋਂ ਦੀ ਸਰਕਾਰ ਨੇ ਬਹੁਤ ਹੀ ਜਿੱਦਾਂ ਲੋਕਾਂ ਤੇ ਨਿੱਕੀਆਂ ਨਿੱਕੀਆਂ ਸਕੀਮਾਂ ਲਾਗੂ ਕਰਕੇ ਲੋਕਾਂ ਨੂੰ ਜਲੀਲ ਕੀਤਾ।
ਪਰ ਕਹਿੰਦੇ ਪਰ ਕਹਿੰਦੇ ਪਹਿਲੇ ਪੱਚੀਆਂ ਮਹੀਨਿਆਂ 'ਚ ਪਹਿਲੀ ਸਰਕਾਰ ਆ ਪਿਛਲੇ ਸੱਤਰਾਂ ਸਾਲਾਂ 'ਚ ਜਿਹਨੇ ਬਿਆਲੀ ਹਜ਼ਾਰ ਦੇ ਕਰੀਬ ਨੌਕਰੀਆਂ ਵੰਡਤੀਆਂ, ਨਿਯੁਕਤੀ ਪੱਤਰ ਵੰਡਤੇ। ਤੁਹਾਡੇ ਪਿੰਡ 'ਚ ਕੀ ਨਿਯੁਕਤੀ ਪੱਤਰ ਵੰਡੇ ਨਹੀਂ ਗਏ?
ਸਾਡਾ ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਜੈਤੋ ਹਲਕਾ, ਤੁਸੀਂ ਗੇੜਾ ਦੇ ਲਓ, ਸਾਰੇ ਪਿੰਡ 'ਚ ਪੰਜ ਹਜ਼ਾਰ ਨੂੰ ਵੋਟ ਹੈ, ਇੱਕ ਵੀ ਬੰਦੇ ਨੂੰ ਕਿਸੇ ਨੂੰ ਨੌਕਰੀ ਮਿਲੀ ਹੋਵੇ bhagwant mann ਦੀ ਸਰਕਾਰ 'ਚ? ਇੱਕ ਵੀ। ਐਵੇਂ ਫਾਲਤੂ ਦੀਆਂ ਗੱਲਾਂ, ਇਹਨਾਂ ਦੀਆਂ ਗੱਲਾਂ 'ਚ ਤੰਤ ਨਹੀਂ, ਇਹ ਭਕਾਈ ਮਾਰਦੇ ਆ।
ਕਰਮਜੀਤ ਅਨਮੋਲ ਦਾ ਇੱਕ ਵੀਡੀਓ ਤੁਸੀਂ ਦੇਖਿਆ ਹੋਣਾ, ਇੱਕ ਨੌਜਵਾਨ ਜਿਹਨੇ ਬੀਟੈਕ ਕੀਤੀ ਹੋਈ ਸੀ, ਉਹ ਘੇਰ ਕੇ ਪੁੱਛਦਾ ਜੀ ਨੌਕਰੀ ਕਿਹਨੂੰ ਮਿਲੀ ਹੈ? ਉਹ ਕਹਿੰਦੇ ਤੁਸੀਂ ਤਾਂ ਪੜ੍ਹੇ ਲਿਖੇ ਨਹੀਂ ਹੋਣੇ। ਉਹ ਕਹਿੰਦਾ ਮੈਂ ਬੀਟੈਕ ਕੀਤੀ, ਉਹ ਕਹਿੰਦਾ ਤੂੰ ਟੌਪ ਨਹੀਂ ਕੀਤਾ ਹੋਣਾ। ਇਸ ਤਰ੍ਹਾਂ ਦੀ ਵੀਡੀਓ ਵੀ ਚੱਲ ਰਹੀ ਹੈ।
ਜਿਹੜੇ ਤੁਸੀਂ ਨੌਜਵਾਨ ਦੀ ਗੱਲ ਕੀਤੀ ਹੈ, ਉਹ ਨੌਜਵਾਨ ਨੂੰ ਥਾਣੇ ਮੈਂ ਹੀ ਛਡਾਇਆ ਜਾ ਕੇ।
ਉਹ ਛਡਾਇਆ ਸੀ ਇਕੱਲੇ ਮੈਂ ਨਹੀਂ, ਬਹੁਤ ਸਾਰੀ ਸੰਗਤ ਇਕੱਠੀ ਹੋਈ।
ਥਾਣੇ ਕਿਉਂ ਲੈ ਗਏ ਸੀ?
ਥਾਣੇ ਉਹ ਐਮਐਲਏ ਦਾ ਪ੍ਰੈਸ਼ਰ ਸੀਗਾ ਲੋਕਲ ਦਾ ਵੀ ਇਹ ਮੁੰਡਾ ਵਿਰੋਧ ਕਰਦਾ ਸੀ, ਸਵਾਲ ਕਰਦਾ ਸੀ। ਜਿਹੜਾ bhagwant mann ਕਹਿੰਦਾ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਵੀ ਸਵਾਲ ਕਰਿਆ ਕਰੋ, ਤੇ ਹੁਣ ਸਵਾਲਾਂ ਦੇ ਬਜਾਏ ਇੱਥੋਂ ਨੌਜਵਾਨ ਮੁੰਡਿਆਂ ਨੂੰ ਉਹ ਮੁੰਡੇ ਤੇ ਇੱਥੋਂ ਦੀ ਜੈਤੋ ਦੀ ਪੁਲਿਸ, ਉਹ ਮੀਡੀਆ ਮੀਡੀਆ 'ਚ ਅਸੀਂ ਸਾਰੇ ਜਣੇ ਅਸੀਂ ਬੋਲਦੇ ਹੈਗੇ ਆ। ਤੁਸੀਂ ਪਹਿਲਾਂ ਸਾਡੀ ਇੱਕ ਵੀਡੀਓ ਦੇਖੀ ਹੋਊਗੀ, ਉਹ ਉਹ ਦਬਾਅ ਪੈਂਦਾ ਸੀ। ਉਹ ਕਹਿੰਦੇ ਵੀ ਇੱਕ ਸੀਆਈਡੀ ਵਾਲੇ ਨੂੰ ਇਹ ਗਲਤ ਬੋਲਿਆ, ਜਾਣੀ ਕਿ ਵੀ ਵਾਇਆ ਸੀਆਈਡੀ ਵਾਲਾ ਲਿਆਉਂਦੇ ਸੀ, ਵਿੱਚ ਵਿਚੋਲਾ ਪਾਉਂਦੇ ਸੀ, ਐਫ ਆਈ ਆਰ ਦਰਜ ਕਰਨ ਵਾਸਤੇ ਵੀ ਸਰਕਾਰੀ ਕੰਮ 'ਚ ਵਿਘਨ ਪਾਤਾ। ਅਸੀਂ ਇੱਥੋਂ ਦੇ ਐਸਐਚਓ ਨੂੰ ਦੱਸਿਆ ਸੀ ਵੀ ਆਹ ਮੜਾਕ ਦਾ ਮੁੰਡਾ ਅਸੀਂ ਬਿਨਾਂ ਸ਼ਰਤ ਲੈ ਕੇ ਜਾਣਾ, ਜੇ ਇੱਥੋਂ ਦੇ ਐਮਐਲਏ ਜਾਂ ਇੱਥੋਂ ਦੇ ਕਿਸੇ ਐਸਐਚਓ 'ਚ ਦਮ ਹੈ ਤਾਂ ਇਹਦੇ ਤੇ ਪਰਚਾ ਕਰ ਦੇ, ਨਹੀਂ ਇਹਨੂੰ ਬਿਨਾਂ ਸ਼ਰਤ ਪੰਜ ਮਿੰਟ ਰਿਹਾ ਕਰਵਾਇਆ ਮੁੰਡਾ ਅਸੀਂ ਕਰਵਾਇਆ।
ਮਤਲਬ ਜਿਹੜੇ ਵਿਰੋਧ ਕਰ ਰਹੇ ਆ, ਸਵਾਲ ਕਰ ਰਹੇ ਆ, ਚਾਹੇ ਭਾਜਪਾ ਨੂੰ ਚਾਹੇ ਆਪ ਵਾਲਿਆਂ ਨੂੰ, ਉਹਨਾਂ ਨੂੰ ਕਿਤੇ ਨਾ ਕਿਤੇ ਉਸ ਦਾਇਰੇ 'ਚ ਖੜਾ ਕਰ ਲੈਂਦੇ ਆ ਕਿ ਕਾਰਵਾਈ ਕਰ ਦਿਓ, ਪਰਚਾ ਪਾ ਦਿਓ ਜਾਂ ਅਰੈਸਟ ਕਰ ਲਓ।
ਦੇਖੋ, ਜੈਤੋ ਹਲਕੇ ਦੀ ਜਿਹੜੀ ਗੱਲ ਹੈ, ਬਹੁਤ ਸਾਰੇ ਲੋਕ aam aadmi party ਤੋਂ ਪੀੜਤ ਹੈ, ਜਿਨ੍ਹਾਂ ਤੇ ਝੂਠੇ ਪਰਚੇ ਹੋਏ। ਮੈਂ ਖੁਦ ਪੀੜਤ ਹੋਇਆ, ਮੇਰੇ ਤੇ ਵੀ ਪਰਚੇ ਇਹਨਾਂ ਨੇ ਕੀਤੇ ਹੈਗੇ ਝੂਠੇ, ਕਿਉਂਕਿ ਕਿਉਂਕਿ ਮੈਂ ਸਰਕਾਰ ਦੇ ਖਿਲਾਫ ਚੱਲਦਾ, ਖਿਲਾਫ ਚੱਲੂੰਗਾ।
ਕਿਉਂ ਕਰਤਾ ਸੀ?
ਅਸੀਂ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਬਣ ਕੇ ਰਵਾਂਗੇ।
ਹੂੰ ਪਰ ਸਥਾਨਕ ਐਮਐਲਏ ਤੇ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਦੇ ਨਾਲ ਆਉਣ ਦੇ ਨਾਲ, ਕਿਉਂਕਿ ਪਹਿਲਾਂ ਤਾਂ ਹੋਰਨਾਂ ਨੇ ਰਾਜ ਕੀਤਾ, ਹੁਣ ਉਹਨਾਂ ਦੀ ਸਰਕਾਰ ਹੈ, ਥੋੜਾ ਬਹੁਤਾ ਤਾਂ ਕੋਈ ਫਰਕ ਪਿਆ ਹੋਣਾ, ਬਦਲਿਆ ਹੋਣਾ ਕੁਝ ਜੈਤੋ ਹਲਕੇ ਦਾ।
ਹਾਂਜੀ, ਤੁਸੀਂ ਮੇਰੀ ਗੱਲ ਸੁਣੋ, ਜੈਤੋ ਹਲਕੇ ਦੇ ਐਮਐਲਏ ਦਾ ਝਾੜੂਆਂ ਦਾ ਦਫ਼ਤਰ ਹੈ ਬਾਜਾਖਾਨਾ ਚੌਂਕ 'ਚ, ਤੇ ਸਾਹਮਣੇ ਸੱਜਗੜਾ ਮਹੱਲਾ। ਜੇ ਸੱਚੀਂ ਤੁਸੀਂ ਦਸ ਦਿਨ ਤੇ ਸਰਚ ਕਰ ਲਓ ਵੀ ਨਹੀਂ ਯਾਰ ਕੱਲੇ ਜੈਤੋ 'ਚ ਹੀ ਰਹਿਣਾ ਤੇ ਇੱਥੋਂ ਸੱਪ ਲੱਭਣਾ ਚਿੱਟੇ ਵਾਲਾ, ਸਾਰਾ ਕੁਝ ਪੈੜਾਂ ਕਿੱਧਰ ਨੂੰ ਜਾਈ ਜਾਂਦੇ ਆ। ਸਾਹਮਣੇ ਦਫ਼ਤਰ, ਇਧਰਲੇ ਪਾਸੇ ਸੱਜਖੇੜਾ ਮਹੱਲਾ, ਉੱਥੋਂ ਹੀ ਸਰਿੰਜਾਂ ਮਿਲੀ ਜਾਂਦੀਆਂ, ਉੱਥੋਂ ਹੀ ਚਿੱਟਾ ਮਿਲੀ ਜਾਂਦਾ, ਸਾਰਾ ਕੁਝ ਇੱਥੇ ਉੱਥੋਂ ਹੀ ਮਿਲੀ ਜਾਂਦਾ।
ਤੁਸੀਂ ਕਿੰਨੀ ਵਾਰੀ ਸ਼ਿਕਾਇਤ ਕੀਤੀ ਇਹਦੇ ਬਾਰੇ ਪੁਲਿਸ ਨੂੰ ਜਾਂ ਵਿਧਾਇਕ ਨੂੰ?
ਦੇਖੋ, ਵਿਧਾਇਕ ਨੂੰ ਸ਼ਿਕਾਇਤ ਕਰਨ ਦਾ ਟਾਈਮ ਮਤਲਬ ਉਹ ਮਾਹੌਲ ਹੀ ਨਹੀਂ ਬਣਿਆ। ਸ਼ਿਕਾਇਤ ਕਰਨ ਦਾ ਬਥੇਰਾ ਸੀ, ਲੋਕਾਂ 'ਚ ਕਮੇਟੀਆਂ ਬਣਾਈਆਂ, ਲੋਕਾਂ 'ਚ ਬਹੁਤ ਕੁਝ। ਜਿਹੜਾ ਬੰਦਾ ਬੋਲਦਾ ਇੱਥੇ ਇੱਧਰਲੇ ਪਾਸੇ ਸਾਦਕ ਵਾਲੇ ਪਾਸੇ ਮੁੰਡੇ ਦਾ ਕਤਲ ਹੋਇਆ ਹੋਇਆ, ਠੀਕ ਹੈ, ਤੁਸੀਂ ਦੇਖਿਆ ਹੋਣਾ ਢਿਲਵਾਂ, ਹਾਂ ਕਮੇਟੀ ਬਣੀ ਸੀ, ਉਹ ਕਮੇਟੀਆਂ ਬਣਾਉਲੇ ਵੀ ਅਸੀਂ ਆ।
ਹਾਂਜੀ, ਕਮੇਟੀ ਬਣੀ ਸੀ, ਭਗਵਾਨ ਸਿੰਘ ਸ਼ਾਇਦ ਨਾ।
ਹਾਂ, ਭਗਵਾਨ ਸਿੰਘ ਮੁੰਡਾ ਸੀਗਾ। ਹੋਰ ਜਿਹੜੇ ਮੜਾਕ ਪਿੰਡ ਦੀ ਤੁਸੀਂ ਗੱਲ ਕਰਦੇ ਆ, ਮੜਾਕ ਪਿੰਡ ਕਮੇਟੀ ਬਣੀ, ਇੱਥੇ ਦੋ ਜਮਾ ਦੋ ਨੌਜਵਾਨਾਂ ਦੀ ਮੌਤ ਹੋਈ, ਇੱਕ ਮੁੰਡੇ ਦੇ ਮਤਲਬ ਗੋਲੀ ਵੀ ਲੱਗੀ। ਵੀ ਇੱਥੇ ਤੁਸੀਂ ਕਰੋਗੇ ਕੀ ਸ਼ਿਕਾਇਤਾਂ ਕਰਕੇ? ਜਿਹੜੇ
ਇਸ ਕਰਕੇ ਤੁਹਾਨੂੰ ਲੱਗਦਾ ਕਿ ਇਸ ਵਾਰੀ ਬਾਕੀਆਂ ਤੋਂ ਤਾਂ ਪਤਾ ਨਹੀਂ, ਸਰਬਜੀਤ ਸਿੰਘ ਨੂੰ ਭੇਜੋ ਮੈਂਬਰ ਪਾਰਲੀਮੈਂਟ ਬਣਾ ਕੇ, ਘੱਟੋ ਘੱਟ ਇਹਨੇ ਮੁੱਦੇ ਤਾਂ ਚੁੱਕਣਗੇ ਪਾਰਲੀਮੈਂਟ।
ਅਸੀਂ ਇਹ ਤੋਂ ਕੋਈ ਆਸ ਨਹੀਂ ਕਰਦੇ, ਇਹਦਾ ਅਸੀਂ ਕਰਜ਼ਾ ਉਹ ਮੋੜਨਾ ਜਿਹੜਾ ਸਾਡੇ ਤੇ ਬਹੁਤ ਸਾਰੇ ਬਹੁਤ ਟਾਈਮ ਪਹਿਲਾਂ ਇਹਦੇ ਪਿਓ ਨੇ ਸਾਡੇ ਤੇ ਦਿੱਤਾ ਹੋਇਆ, ਸਾਤੋਂ ਵਿਆਜ ਵੀ ਨਹੀਂ ਦਿੱਤਾ ਜਾਣਾ। ਜੇ ਇੱਕ ਵੋਟ ਪਾਉਣ ਨਾਲ ਸਾਡਾ ਵਿਆਜ ਵੀ ਨਹੀਂ ਜਾਂਦਾ ਉਸ ਹਿਸਾਬ ਨਾਲ। ਦਰਬਾਰ ਸਾਹਿਬ ਅਸੀਂ ਸਾਰੇ ਜਾਂਦੇ ਹਾਂ, ਤੁਸੀਂ ਜਾਂਦੇ ਹੋ? ਤੁਸੀਂ ਜਾਂਦੇ ਹੋ ਜੀ? ਅਸੀਂ ਵੀ ਜਾਂਦੇ ਹਾਂ ਦਰਬਾਰ ਸਾਹਿਬ, ਆਪਾਂ ਸਾਰੇ ਜਾਂਦੇ ਹਾਂ ਉੱਥੇ ਮੱਥਾ ਟੇਕਦੇ ਹਾਂ। ਜੇ ਤੁਸੀਂ ਉਹ 'ਤੇ ਵਿਸ਼ਵਾਸ ਕਰਦੇ ਹੋ, ਤੁਸੀਂ ਤੁਹਾਡੇ ਸਾਹਮਣੇ ਖੰਡਰ ਬਣਿਆ ਪਿਆ ਹੋਵੇ ਦਰਬਾਰ ਸਾਹਿਬ, ਅ, ਅਕਾਲ ਤਖਤ ਢਹਿ ਢੇਰੀ ਹੋਇਆ ਪਿਆ ਹੋਵੇ, ਤੇ ਉਸ ਤੋਂ ਬਾਅਦ ਤੁਹਾਡੇ ਦਿਮਾਗ 'ਚ ਕੀ ਆਊਗਾ? ਤੁਸੀਂ ਚੁੱਪ ਕਰਕੇ ਵੇਖ ਲਓਗੇ ਉਹਨੂੰ? ਇਸ ਕਰਕੇ ਸਰਦਾਰ ਬੇਅੰਤ ਸਿੰਘ ਨੇ, ਸਤਵੰਤ ਸਿੰਘ ਨੇ, ਕੇਹਰ ਸਿੰਘ ਨੇ ਇਹ ਬਦਲਾ ਲਿਆ ਤੇ ਉਹਦਾ ਸਪੁੱਤਰ ਅੱਜ ਮੈਦਾਨ 'ਚ ਹੈ, ਉਹਨੂੰ ਵੋਟ ਪਾਉਣੀ ਚਾਹੀਦੀ ਆ। ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਆ, ਉਹ ਪਾਰਟੀ ਬਾਈ ਤੋਂ ਉੱਠ ਕੇ ਇਹਨੂੰ ਵੋਟ ਪਾਉਣਗੇ, ਜਿਹੜੀਆਂ ਮਰੀਆਂ ਜ਼ਮੀਰਾਂ ਵਾਲੇ ਆ, ਉਹ ਨਹੀਂ ਪਾਉਣਗੇ।
ਤਾਂ ਇਸ ਨੌਜਵਾਨ ਨੇ ਬਾਕੀ ਪਾਰਟੀਆਂ ਨੂੰ ਕਿਉਂ ਜਾਂ ਉਮੀਦਵਾਰਾਂ ਨੂੰ ਨਕਾਰਿਆ ਹੈ, sarabjit singh khalsa ਦੇ ਹੱਕ ਵਿੱਚ ਕਿਉਂ ਹੈ ਔਰ ਇਲਾਕੇ ਦਾ ਹਾਲ ਕਿਸ ਤਰ੍ਹਾਂ ਦਾ, ਸਾਰੀਆਂ ਗੱਲਾਂ ਕੀਤੀਆਂ। ਤੁਸੀਂ ਕਿਹੜੀ ਗੱਲ ਨਾਲ ਸਹਿਮਤ ਹੋ? ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ।